ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਪਹੁੰਚੇਗੇ ਬਾਈ ਜੀ ਮੋਗੇ ਟਰੈਕਟਰ ਦੀ ਮੰਡੀ ਤੇ, ਤੇ ਨਾਲ ਹੀ ਬਾਈਆਂ ਦਾ ਸ਼ੋਰੂਮ ਹੈ Karnail tractor ਸੇਲ ਪਰਚੇਜ ਦੇ ਨਾਂ ਤੇ। ਤੇ ਬਾਈਆਂ ਕੋਲੇ ਪੂਰੇ ਘੈਂਟ ਘੈਂਟ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇਗੇ ਤੇ 24 ਘੰਟੇ ਟਰੈਕਟਰ ਅਵੇਲੇਬਲ ਹੁੰਦੇ ਨੇ। ਜਦੋਂ ਮਰਜ਼ੀ ਸੀਜ਼ਨ ਆਫ ਹੋਵੇ ਚਾਹੇ ਸੀਜ਼ਨ ਚੱਲਦਾ ਹੋਵੇ, ਜਦੋਂ ਮਰਜ਼ੀ ਆ ਕੇ ਖਰੀਦ ਸਕਦੇ ਹੋਗੇ। ਤੇ ਬਾਕੀ ਜਿੰਨੇ ਵੀ ਟਰੈਕਟਰ ਹੁੰਦੇ ਨੇਗੇ, ਜ਼ਿਆਦਾਤਰ ਬਾਈ ਜੀ ਟਾਇਰਾਂ ਦੇ ਹਰੇਕ ਨਵੇਂ ਹੁੰਦੇ ਨੇਗੇ। ਜੇ ਨਾਲ ਦੇ ਟਾਇਰ ਨੂੰ ਫਿਰ ਤਾਂ ਅਲੱਗ ਦੀ ਗੱਲ ਆ, ਨਹੀਂ ਬਾਈਆਂ ਦੇ ਕੋਲੇ ਨਵੇਂ ਟਾਇਰਾਂ 'ਚ ਹੁੰਦੇ ਨੇਗੇ। ਤੇ ਆਪਾਂ ਸਟਾਰਟ ਕਰਾਂਗੇ ਟਾਈਗਰ ਤੋਂ ਤੇ ਸੋਨਾਲੀਕਾ ਤੇ ਫੁੱਲ ਟੌਪ ਮਾਡਲ ਆ, ਚੇਂਜਰ ਵਾਲਾ ਟਰੈਕਟਰ ਆ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੇ ਓਕੇ ਰਿਪੋਰਟ ਚ ਹੈਗਾ। ਤੇ ਮਾਡਲ ਹੈਗਾ ਬਾਈ ਜੀ 21 ਤੇ ਨਾਲ ਦੀ ਨਾਲ ਤੁਹਾਨੂੰ ਚਾਲ ਚਲਾਵੇ ਵੀ ਦਿਖਾਵਾਂਗੇ ਤੇ ਕਿੰਨੇ ਘੰਟੇ ਚੱਲਿਆ ਹੋਇਆ। ਚੇਂਜਰ ਵਾਲਾ ਹੈਗਾ, ਫੁੱਲ ਟੌਪ ਮਾਡਲ ਆ। ਤੇ ਬਾਕੀ ਤੁਹਾਨੂੰ ਚਾਲ ਚਲਾਵਾ ਦੱਸੀਏ ਬਾਈ ਜੀ। ਤੇ ਲੈ ਬਾਈ ਜੀ, 602 ਘੰਟੇ ਚੱਲਿਆ ਹੋਇਆ ਬਾਈ ਜੀ, 602 ਘੰਟੇ ਚੱਲਿਆ ਹੋਇਆ, ਕੰਪਨੀ ਰਿਕਾਰਡ। ਤੇ ਬੈਕ ਟਾਇਰ ਹੈਗੇ ਬਾਈ ਜੀ 80-85 ਪੈਸੇ ਤੇ ਫਰੰਟ ਟਾਇਰ ਵੀ। ਇਹ ਮਾਡਲ ਹੈਗਾ ਬਾਈ ਜੀ 21 ਤੇ ਡਿਮਾਂਡ ਹੈਗੀ ਆ 6,50,000 ਰੁਪਿਆ। ਜਿਹੜੇ ਟਰੈਕਟਰ ਜਿਵੇਂ ਕਹਦੀਏ ਆਪਾਂ ਲਾਂਚ ਹੋਏ ਹੋਏ ਨੇਗੇ ਨਾ, ਉਹ ਟਰੈਕਟਰ ਵੀ ਬਾਈਆਂ ਕੋਲੇ ਅਵੇਲੇਬਲ ਹੁੰਦੇ ਨੇਗੇ। ਬਾਕੀ ਕੰਡੀਸ਼ਨ ਦਾ ਪੂਰਾ ਸਾਫ। ਤੇ ਅੱਗੇ ਹੈਗਾ ਬਾਈ ਜੀ ਸਿਕੰਦਰਾ DI 60 RX changer ਵਾਲਾ, PB 28 ਮਲੇਰਕੋਟਲੇ ਦਾ ਨੰਬਰ ਆ ਬਾਈ ਜੀ। ਤੇ ਫੁੱਲ ਟੌਪ ਮਾਡਲ ਆ, ਚੇਂਜਰ ਵਾਲਾ ਗਾ ਤੇ 60 ਹਾਰਸ ਪਾਵਰ ਦਾ। ਤੇ ਪਿਛਲੇ ਸਾਲ ਵੀ ਪੂਰੀ ਧੱਕ ਪਾਈ ਆ ਟਰੈਕਟਰ ਨੇ। ਤੇ ਇਹ ਚੱਲਿਆ ਹੋਇਆ ਬਾਈ ਜੀ ਓਨਲੀ 399 ਘੰਟੇ, ਕੰਪਨੀ ਰਿਕਾਰਡ। ਤੇ ਸਾਈਡ ਗੇਅਰ ਆ ਤੇ ਟਾਇਰ ਬਾਈ ਜੀ ਚੌਕੜਾ ਨਵਾਂ ਪਏ ਨੇਗੇ, ਓਕੇ ਰਿਪੋਰਟ ਦੇ ਵਿੱਚ, ਟਰੈਕਟਰ ਵੀ ਸਾਫ ਸੁਥਰਾ ਹੈਗਾ ਤੇ HDM ਵਾਲਾ, ਹੈਵੀ ਡਿਊਟੀ ਘੱਟ ਖਰਚੇ ਵਾਲਾ। ਤੇ ਅੱਗੇ ਹੈਗਾ ਬਾਈ ਜੀ ਅਰਜਨ ਮਹਿੰਦਰਾ 605 ਤੇ 22 ਮਾਡਲ ਆ, 7,45,000 ਰੁਪਏ ਡਿਮਾਂਡ ਆ। ਤੇ ਅੱਗੇ ਹੈਗਾ ਬਾਈ ਜੀ PB 02, ਇਹ ਹੈਗਾ ਬਾਈ ਜੀ ਅੰਮ੍ਰਿਤਸਰ ਦਾ ਨੰਬਰ, ਇਹ ਮਲੇਰਕੋਟਲੇ ਦਾ ਸੀ ਤੇ ਉਹ ਵੀ ਅੰਮ੍ਰਿਤਸਰ ਦਾ ਹੈਗਾ। ਤੇ ਬਾਈ ਜੀ 21 ਮਾਡਲ ਆ, 8,95,000 ਰੁਪਏ ਡਿਮਾਂਡ ਹੈਗੀ। ਤੇ ਬਾਕੀ ਤੁਹਾਨੂੰ ਚਾਲ ਚਲਾਵੇ ਦਾ ਵੀ ਨਾਲ ਦੀ ਨਾਲ ਦੱਸਾਂਗੇ। 4x4 ਆ ਗਿਆ ਤੇ ਇਹ ਚੱਲਿਆ ਬਾਈ ਜੀ 871 ਘੰਟੇ। ਚਲੋ ਬਾਈ ਜੀ, ਨਾਲ ਦੀ ਨਾਲ ਚੇਂਜਰ ਵਾਲਾ ਤੇ ਫੁੱਲ ਟੌਪ ਮਾਡਲ, ਖੁੱਲੇ ਪਲੇਟਫਾਰਮ ਵਾਲਾ ਤੇ ਝੋਟੇ ਗੇਅਰ ਵਾਲਾ ਤੇ ਅਲੱਗ ਤੋਂ ਕਲੱਚ ਵਾਲਾ। ਬੈਕ ਟਾਇਰ ਹੈਗੇ ਨੇ ਬਾਈ ਜੀ 90 ਪੈਸੇ ਤੇ ਫਰੰਟ ਟਾਇਰ ਵੀ ਬਾਈ। ਤੇ ਅੱਗੇ ਹੈਗਾ ਬਾਈ ਜੀ, ਅੱਗੇ ਹੈਗਾ ਬਾਈ ਜੀ ਮੈਸੀ 9500 ਸਮਾਰਟ ਤੇ 2022 ਮਾਡਲ ਆ, 7,65,000 ਰੁਪਏ ਰੇਟ ਹੈ। ਟਾਇਰ ਬਾਈ ਜੀ ਬੈਕ ਨਵੇਂ ਨੇਗੇ ਤੇ ਫਰੰਟ ਵੀ ਬਾਈ ਜੀ। ਤੇ ਚੇਂਜਰ ਵਾਲਾ ਹੈਗਾ ਬਾਈ ਜੀ, ਬਾਕੀ ਫਾਈਬਰ ਦੀ ਹੁੱਡ ਲੱਗੀ ਹੋਈ ਹੈਗੀ। ਤੇ ਚਾਲ ਚਲਾਵਾ ਇਹਦੇ ਚੱਲਿਆ ਹੋਇਆ ਬਾਈ ਜੀ 383 ਘੰਟੇ। ਤੇ ਬਾਕੀ ਖੁੱਲੇ ਪਲੇਟਫਾਰਮ 'ਚ ਆ, ਚੇਂਜਰ ਗੇਅਰ ਵਾਲਾ ਗਾ, ਓਕੇ ਰਿਪੋਰਟ 'ਚ ਆ। ਰੰਗ ਪੇਂਟ ਦਾ ਬਾਈ ਜਿੰਨਾ ਹੈਗਾ ਸਾਰਾ ਓਰੀਜਨਲ ਹੈਗਾ। ਤੇ ਬੈਕ ਸਾਈਡ ਤੇ ਤੁਹਾਨੂੰ ਵੇਟ ਵਗੈਰਾ ਵੀ ਦਿਖਾ ਦੇਣਗੇ, ਵੇਟ ਵਗੈਰਾ ਵੀ ਲੱਗੇ ਹੋਏ ਨੇਗੇ। ਚਲੋ ਬਈ ਚੈੱਕ ਕਰੋ। ਤੇ 35 ਕਿਲੋ ਦੀ ਇੱਕ ਪਲੇਟ ਆ ਕਿ ਦੋਨੇ ਪਾਸੇ ਲੱਗੇ ਹੋਏ ਨੇ ਤੇ ਮੂਹਰੇ ਹੈਵੀ ਬੰਪਰ ਲੱਗਿਆ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 60 ਮੈਕਸ, ਪਾਵਰ ਮੈਕਸ ਵਾਲਾ ਹੈਗਾ ਤੇ PB 29 ਮੋਗੇ ਦਾ ਨੰਬਰ ਹੈਗਾ, 20 ਮਾਡਲ ਹੈਗਾ, 7,65,000 ਰੁਪਏ ਡਿਮਾਂਡ ਹੈਗੀ। ਚੌਕੜਾ ਬਾਈ ਜੀ ਟਾਇਰਾਂ ਦਾ MRF ਦਾ ਨਵਾਂ ਗਾ ਤੇ ਝੋਟੇ ਗੇਅਰ ਵਾਲਾ ਝੋਟਾ ਟਰੈਕਟਰ ਹੈਗਾ। ਤੇ ਬਾਕੀ ਪਿੱਛੇ ਵੇਟ ਵਗੈਰਾ ਲੱਗੇ ਹੋਏ ਨੇਗੇ।
45 ਕਿਲੋ ਦੀ ਇੱਕ ਪਲੇਟ ਲੱਗੀ ਹੋਈ ਹੈਗੀ ਤੇ ਦੋਨੇ ਪਾਸੇ ਲੱਗੇ ਹੋਏ ਨੇ ਤੇ ਬਈ ਬਾਕੀ ਕਨੋਪੀ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਓਕੇ ਰਿਪੋਰਟ 'ਚ ਹੈ ਤੇ ਸਮਾਈ 'ਚ Trecter ਚੱਲਿਆ ਆ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਈ ਜੀ, 876 ਘੰਟੇ ਚੱਲਿਆ ਆ, ਕੰਪਨੀ ਰਿਕਾਰਡ। ਤੇ ਲਓ ਬਈ, ਚੈੱਕ ਕਰੋ ਕੰਡੀਸ਼ਨ, ਐਨ ਓਕੇ ਦੀ ਰਿਪੋਰਟ 'ਚ ਆ। T20 ਝੋਟੇ ਗੇਅਰ ਵਾਲਾ, ਮਾਡਲ ਬਾਈ ਜੀ 20, 7,65,000। ਅੱਗੇ ਹੈਗਾ ਬਾਈ ਜੀ 0 ਮੀਟਰ ਵਾਲਾ 3620, ਚੌਂਕੜਾ ਇਹਦਾ ਵੀ ਨਵਾਂ ਗਾ, ਪਰ 0 ਮੀਟਰ ਕਿਵੇਂ ਹੈਗਾ ਬਾਈ ਜੀ? ਇਹ ਮੋਡੀਫਾਈ ਕਰਵਾਇਆ ਹੋਇਆ, PB 46 number ਆ ਬਾਈ ਜੀ। ਤੇ ਚੈੱਕ ਕਰੋ ਬਾਈ ਜੀ, 96 ਮਾਡਲ ਹੈਗਾ ਤੇ 2,95,000 ਰੁਪਏ ਡਿਮਾਂਡ ਆ ਗਈ। ਬਾਕੀ Trecter ਦਾ ਰੰਗ ਰੂਪ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪੂਰਾ ਘੈਂਟ ਹੈਗਾ, ਚਮਕਣ ਚਮਕਣ ਵਾਲਾ ਰੰਗ ਕਰਿਆ ਹੋਇਆ ਹੈਗਾ। ਤਾਂ ਵੀ ਚੈੱਕ ਕਰੋ ਕੰਡੀਸ਼ਨ, ਚੌਕੜਾ MRF ਦਾ ਨਵਾਂ ਗਾ, ਮੋਡੀਫਾਈ ਕਰਵਾਇਆ ਹੋਇਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਅਰਜਨ ਨੋਵੋ ਮਹਿੰਦਰਾ 605 DI, PB 38 number ਹੈਗਾ। ਤੇ ਜੇ ਫਰੰਟ ਟਾਇਰਾਂ ਦੀ ਗੱਲ ਕਰੀਏ ਬਾਈ ਜੀ, 90 ਪੈਸੇ ਨੇਗੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 80 ਕੁ ਪੈਸੇ ਤੇ 16 ਦੇ ਟਾਇਰਾਂ 'ਚ ਹੈਗਾ। ਤੇ ਬਾਕੀ ਰੰਗ ਰੂਪ ਦਾ ਸਾਰਾ ਸੋਹਣਾ ਪਿਆ ਹੈਗਾ, ਖੁੱਲੇ ਪਲੇਟਫਾਰਮ ਵਾਲਾ, ਝੋਟੇ ਗੇਅਰ ਵਾਲਾ ਤੇ ਅਲੱਗ ਤੋਂ ਕਲੱਚ ਵਾਲਾ ਗਾ। ਤੇ ਇਹ ਚੱਲਿਆ ਬਾਈ ਜੀ ਓਨਲੀ 2000 ਘੰਟਾ ਤੇ ਡੀਜੀ ਸੈਂਸ ਵਾਲਾ ਬਾਈ ਜੀ, ਇਹ ਜਿਹੜੇ ਮਰਜ਼ੀ ਖੇਤ 'ਚ ਚੱਲਦਾ ਹੋਵੇ, ਲੋਕੇਸ਼ਨ ਲੱਗ ਜਾਂਦੀ ਹੈ ਇਹ Trecter ਤੇ। 16 ਮਾਡਲ ਆ ਬਾਈ ਜੀ, 2000 ਘੰਟਾ ਚੱਲਿਆ ਹੋਇਆ ਹੈਗਾ ਤੇ 5,65,000 ਰੁਪਏ ਡਿਮਾਂਡ ਹੈਗੀ। ਤੇ ਅੱਗੇ ਹੈਗਾ ਬਾਈ ਜੀ ਜਮਾ ਨਵਾਂ Trecter, ਪੂਰਾ ਸੋਹਣਾ ਹੈਗਾ ਤੇ 241, ਤੇ ਇਹ ਵੀ ਬਾਈ ਜੀ ਸਾਈਡ ਗੇਅਰ ਚ ਆਉਣ ਲੱਗ ਗਈ ਜਿਵੇਂ ਆਪਾਂ ਕਹੀਏ ਬਾਈ ਜੀ। ਤੇ ਚੌਕੜਾ ਇਹਦਾ ਵੀ ਟਾਇਰਾਂ ਦਾ ਨਵਾਂ ਗਾ। ਜਿਵੇਂ ਆਪਾਂ ਪਹਿਲਾਂ ਹੀ ਬਾਈ ਜੀ ਵੀਡੀਓ 'ਚ ਕਿਹਾ ਸੀਗਾ ਵੀ ਜਿੰਨੇ Trecter ਹੁੰਦੇ ਨੇਗੇ ਬਾਈਆਂ ਕੋਲੇ, ਨਵੇਂ ਟਾਇਰਾਂ 'ਚ ਹੁੰਦੇ ਨੇਗੇ। ਬਾਕੀ ਪਿੱਛੇ 35 ਕਿਲੋ ਦਾ weight ਲੱਗਿਆ ਹੋਇਆ ਹੈਗਾ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਇਹ ਚੱਲਿਆ ਹੋਇਆ 875 ਘੰਟੇ, ਝੋਟੇ ਗੇਅਰ ਵਾਲਾ ਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ। ਤੇ ਲੋਨ ਵਗੈਰਾ ਵੀ ਬਾਈ ਜੀ ਇਹਦੇ ਉੱਤੇ ਹੋ ਜਾਊਗਾ ਜੇ ਕਿਸੇ ਨੇ ਲੋਨ ਕਰਵਾਉਣਾ ਗਾ। ਤੇ ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਆ, PB 29 ਮੋਗੇ ਦਾ ਨੰਬਰ ਹੈਗਾ ਬਾਈ ਜੀ ਤੇ ਲੋਕਲ ਨੰਬਰ ਆ ਮੋਗੇ ਦਾ। ਤੇ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਬਾਈਆਂ ਕੋਲ ਨਵੀਆਂ ਨਵੀਆਂ ਕੰਡੀਸ਼ਨ ਦੇ Trecter ਹੁੰਦੇ ਹੈਗੇ ਜ਼ਿਆਦਾਤਰ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ 605 DI deluxe model ਚ ਆ ਗਿਆ ਬਾਈ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਨੇ ਬਾਈ ਜੀ 75 80 ਪੈਸੇ। ਤੇ ਬਾਕੀ ਤੁਸੀਂ ਹੁੱਕ ਵਾਕ ਵਗੈਰਾ ਵੀ ਦੇਖ ਸਕਦੇ ਹੋਗੇ, ਲਿੰਕਾਂ ਵਗੈਰਾ ਵੀ ਸਾਫ਼ ਪਈਆਂ ਨੇਗੀਆਂ। PB 13 Sangrur ਦਾ ਨੰਬਰ ਆ ਬਾਈ ਜੀ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਚਾਲ ਚਲਾਵੇ ਵੀ ਤੁਹਾਨੂੰ ਦਿਖਾ ਦਿੰਦੇ ਆ ਬਾਈ ਜੀ। 876, 878 ਘੰਟੇ ਚੱਲਿਆ ਹੋਇਆ ਬਾਈ ਜੀ ਤੇ ਝੋਟੇ ਗੇਅਰ ਵਾਲਾ, ਖੁੱਲੇ ਪਲੇਟਫਾਰਮ ਵਾਲਾ। ਤੇ ਲਓ ਬਾਈ ਜੀ, ਸੰਗਰੂਰ ਦਾ ਨੰਬਰ ਆ ਬਾਈ ਜੀ, 21 ਮਾਡਲ ਆ, 7,65,000 ਰੁਪਏ ਡਿਮਾਂਡ ਹੈਗੀ। ਤੇ ਬਾਕੀ ਕੰਡੀਸ਼ਨ ਦਾ ਚੈੱਕ ਕਰ ਲਓ ਬਾਈ ਜੀ, ਪੂਰਾ ਸਾਫ਼ ਹੈਗਾ, ਓਕੇ ਰਿਪੋਰਟ 'ਚ ਪਿਆ ਹੈਗਾ, ਚੇਂਜਰ ਵਾਲਾ ਹੈਗਾ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਅਰਜਨ 605 ਝੋਟੇ ਗੇਅਰ ਵਾਲਾ, 21 ਮਾਡਲ, 6,30,000 ਰੁਪਏ ਡਿਮਾਂਡ ਹੈਗੀ। ਤਕਰੀਬਨ ਬਾਈ ਜੀ ਮੈਨੂੰ ਲੱਗਦਾ ਇਹ ਨਾਲ ਦੇ ਟਾਇਰਾਂ 'ਚ ਹੀ ਹੋਊਗਾ। ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 75 80 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਰੰਗ ਰੂਪ ਦਾ ਪੂਰਾ ਓਕੇ ਰਿਪੋਰਟ 'ਚ ਪਿਆ। ਤੇ ਚਾਲ ਚਲਾਵੇ ਦੀ ਗੱਲ ਕਰ ਲਈਏ ਤੇ ਬਾਈ ਜੀ ਇਹ ਚੱਲਿਆ ਹੋਇਆ 1798 ਘੰਟੇ। ਤੇ ਲਓ ਬਾਈ ਜੀ, ਹੁੱਡ ਵਗੈਰਾ ਲੱਗੀ ਹੋਈ ਆ, ਕੰਡੀਸ਼ਨ ਦਾ ਵੀ ਵਧੀਆ ਪਿਆ, ਡੀਲੈਕਸ ਮਾਡਲ 'ਚ ਆ ਗਿਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ 5500 ਨਿਊ ਹਾਲੈਂਡ ਟਰਬੋ ਵਾਲਾ, ਸਾਈਡ ਗੇਅਰ ਵਾਲਾ। ਤੇ ਕੰਡੀਸ਼ਨ ਚੈੱਕ ਕਰੋ ਬਾਈ ਜੀ। ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 75 ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। 13 ਮਾਡਲ ਹੈਗਾ, 4,75,000 ਰੁਪਏ ਡਿਮਾਂਡ ਹੈਗੀ, PB 22 number ਹੈਗਾ ਬਾਈ ਜੀ। ਤੇ ਬਾਕੀ ਰੰਗ ਰੂਪ ਦਾ ਤੁਸੀਂ ਚੈੱਕ ਵੀ ਕਰ ਸਕਦੇ ਹੋ, BKT ਦੇ ਬੈਕ ਟਾਇਰ ਨੇਗੇ, ਓਕੇ ਰਿਪੋਰਟ 'ਚ ਪਏ ਨੇ। ਤੇ ਅੱਗੇ ਆ ਗਿਆ ਬਾਈ ਜੀ ਡੀਲੈਕਸ ਮਾਡਲ ਵਾਲਾ, ਡੀਜੇ ਸੈਂਸ ਵਾਲਾ ਝੋਟਾ ਟਰੈਕਟਰ, ਝੋਟੇ ਗੇਅਰ ਵਾਲਾ, ਅਰਜਨ ਅਰਜਨ ਹੋਈ ਪਈ ਆ। ਤੇ ਆਪਾਂ ਪਹਿਲਾਂ ਵੀ ਤੁਹਾਨੂੰ ਚਾਰ ਪੰਜ ਅਰਜਨ ਟਰੈਕਟਰ ਦਿਖਾਤੇ। ਤੇ ਜੇ ਫਰੰਟ ਟਾਇਰ ਦੀ ਗੱਲ ਕਰੀਏ ਬਾਈ ਜੀ, ਫਰੰਟ ਟਾਇਰ ਵੀ ਨਾਲ ਦੇ ਨੇ ਤੇ ਬੈਕ ਟਾਇਰ ਵੀ ਬਾਈ ਜੀ। ਤੇ PB 9 number ਹੈਗਾ ਤੇ 2017 ਮਾਡਲ ਆ, 5,90,000 ਰੁਪਏ ਡਿਮਾਂਡ ਆ। ਤੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਇਹ ਚੱਲਿਆ ਹੋਇਆ 1732 ਘੰਟੇ। ਤੇ ਬਾਕੀ ਹੁੱਡ ਵਗੈਰਾ ਲੱਗੀ ਹੋਈ ਆ, ਕੰਡੀਸ਼ਨ ਚੈੱਕ ਜ਼ਰੂਰ ਕਰ ਲਓ, ਓਕੇ ਰਿਪੋਰਟ 'ਚ ਪਈ ਆ। ਤੇ ਬਾਈ ਜੀ, ਜੇ ਕਿਸੇ ਨੇ ਟਰੈਕਟਰ ਖਰੀਦਣਾ ਹੋਵੇ, ਵਧੀਆ ਵਧੀਆ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ, 24 ਘੰਟੇ ਬਾਈਆਂ ਕੋਲੇ ਅਵੇਲੇਬਲ ਹੁੰਦੇ ਨੇਗੇ, ਜਦੋਂ ਮਰਜ਼ੀ ਖਰੀਦ ਸਕਦੇ ਹੋ। ਜੇ ਟੌਪ ਮਾਡਲ ਕੋਈ ਟਰੈਕਟਰ ਕਟਵਾਉਣਾ ਤਾਂ ਤੁਸੀਂ ਟਰੈਕਟਰ ਵੀ ਕਟਵਾ ਸਕਦੇ ਹੋਗੇ। ਤੇ ਇੱਧਰ ਨਿਗਾਹ ਮਰਵਾ ਦੇ ਸਿਕੰਦਰ, ਬਾਈਆਂ ਕੋਲੇ ਪੁਰਾਣੇ ਟਰੈਕਟਰ ਵੀ ਹੁੰਦੇ ਨੇ। ਜੇ ਕਿਸੇ ਨੇ 911, 3522, ਸੋਨਾਲੀਕਾ ਜਾਂ ਕੋਈ ਹੋਰ ਟਰੈਕਟਰ ਵੀ ਤਿਆਰ ਕਰਵਾਉਣਾਗਾ ਤਾਂ ਵੀ ਇਹਨਾਂ ਤੋਂ ਪੁਰਾਣੇ ਟਰੈਕਟਰ ਖਰੀਦ ਸਕਦੇ ਹੋਗੇ। ਲੋਨ ਵਗੈਰਾ ਵੀ ਹੋ ਜਾਂਦਾਗਾ। ਟਰੈਕਟਰ ਕਟਵਾਉਣਾ ਤਾਂ ਟਰੈਕਟਰ ਵੀ ਕੱਟ ਲੈਂਦੇ ਆ। ਜ਼ਿਆਦਾਤਰ ਬਾਈਆਂ ਕੋਲ ਟੌਪ ਮਾਡਲ ਹੁੰਦੇ ਨੇਗੇ, ਜਿਹੜੇ ਕੰਪਨੀਆਂ ਨੇ ਲਾਂਚ ਕੀਤੇ ਹੋਏ ਹੁੰਦੇ ਟਰੈਕਟਰ ਨੇਗੇ, ਤੇ ਬਾਈਆਂ ਕੋਲ ਉਹ ਟਰੈਕਟਰ ਵੀ ਮਿਲ ਜਾਣਗੇ। ਤੇ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।